ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਵੀ ਕੋਈ ਵਿਅਕਤੀ ਜਨਹਿਤ ਦੀ ਗੱਲ ਕਰਦਾ, ਲੋਕਾਂ ਦੀ ਗੱਲ ਕਰਦਾ, ਆਵਾਮ ਦੀ ਗੱਲ ਕਰਦਾ ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਉਹਨਾਂ ਦੇ ਮਸਲੇ ਗੱਲ ਕਰਦੇ ਹਾਂ, ਪਰ ਇੱਥੇ ਬਿਲਕੁਲ ਅਲੱਗ ਹੈ। ਅੱਜ ਅਸੀਂ ਸਾਡੇ ਨਾਲ ਨਏ ਪੁਲਿਸ ਦੇ ਐਸਪੀਡੀ ਮੁਕੇਸ਼ ਕੁਮਾਰ, ਡਾਕਟਰ ਮੁਕੇਸ਼ ਕੁਮਾਰ ਜੀ, ਜਿਨ੍ਹਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਨਸ਼ਿਆਂ ਨੂੰ ਲੈ ਕੇ ਜਾਂ ਹੋਰ ਵੀ ਜਿਹੜੇ ਅਹਿਮ ਮੁੱਦੇ ਇਸ ਵੇਲੇ ਹੈਗੇ ਆ, ਅਸੀਂ ਉਹਨਾਂ ਦੇ ਨਾਲ ਗੱਲ ਕਰਾਂਗੇ। ਅੱਜ ਪ੍ਰੈਸ ਕਾਨਫਰੰਸ ਦਾ ਮੁੱਦਾ ਕੀ ਸੀ ਤੇ ਨਾਲ ਦੀ ਨਾਲ ਹੋਰ ਅਹਿਮ ਸਵਾਲ ਵੀ ਉਹਨਾਂ ਦੇ ਨਾਲ ਗੱਲ ਕਰਾਂਗੇ। ਸੋ ਡਾਕਟਰ ਮੁਕੇਸ਼ ਕੁਮਾਰ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
Thank you ਜੀ, thank you.
Doctor Sahib, first of all ਤਾਂ ਇਹ ਹੈ ਕਿ ਜਿਹੜੀ ਅੱਜ ਇੱਥੇ ਪ੍ਰੈਸ ਕਾਨਫਰੰਸ ਕੀਤੀ ਹੈ, ਕਿਸ ਰਿਗਾਰਡਿੰਗ ਕੀਤੀ?
ਦੇਖੀਏ, ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਵਿੱਚ ਸਾਡੇ ਡਿਸਟ੍ਰਿਕਟ ਪੁਲਿਸ ਹੁਸ਼ਿਆਰਪੁਰ ਨੂੰ ਇੱਕ ਕਾਮਯਾਬੀ ਮਿਲੀ, ਜਿਹਦੇ ਵਿੱਚ ਸਾਡੇ ਇਸ ਮੁਹਿੰਮ ਦੇ ਵਿੱਚ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਹੈ, ਉਹਨਾਂ ਵੱਲੋਂ ਬੜੀਆਂ ਰੈਗੂਲਰ ਜਿਹੜੀਆਂ ਹੈਗੀਆਂ ਮੀਟਿੰਗਸ ਕੀਤੀਆਂ ਜਾਂਦੀਆਂ। ਤਾਂ ਉਹਨਾਂ ਵੱਲੋਂ ਜਿਸ ਤਰ੍ਹਾਂ ਦੀਆਂ ਡਾਇਰੈਕਸ਼ਨ ਸੀਗੀਆਂ, ਉਹਨਾਂ ਨੂੰ ਫੋਲੋ ਕਰਦੇ ਕਰਦੇ ਸਾਨੂੰ ਕਾਮਯਾਬੀ ਮਿਲੀ ਜਦੋਂ ਸਾਡੀ ਸੀਆਈਏ ਟੀਮ ਜਿਹੜੀ ਸੀਗੀ ਲੈਡ ਬਾय ਡੀਐਸਪੀ ਡੀ ਸੁਖਨਿੰਦਰ ਸਿੰਘ, ਸਾਡੇ ਕੋਲ ਇੱਕ ਪੈਟ ਇਨਫੋਰਮੇਸ਼ਨ ਸੀਗੀ, ਇੱਕ ਨਸ਼ਾ ਤਸਕਰ ਜਿਹੜਾ ਸੀਗਾ ਤੀਰਥ ਈਲੀਅਸ ਜਿਹੜਾ ਮੱਲ ਹੈ ਇਹ ਬੰਦਾ ਹੁਸ਼ਿਆਰਪੁਰ ਜਿਹੜਾ ਰੂਰਲ ਦਾ ਏਰੀਆ ਹੈ, ਸਦਰ ਹੁਸ਼ਿਆਰਪੁਰ ਦਾ ਏਰੀਆ, ਉਹਦੇ ਵਿੱਚ ਘੁੰਮ ਰਿਹਾ ਤੇ ਨਸ਼ੇ ਵੇਚਣ ਦੀ ਤਾਕ ਦੇ ਵਿੱਚ ਹੈ ਤੇ ਇਹਦੇ ਕੋਲ ਵੈਪਨ ਵੀ ਹੈ। ਜਦੋਂ ਇਹ ਆਪਾਂ ਨਾਕਾਬੰਦੀ ਕੀਤੀ ਸੀਗੀ ਤੇ ਐਕਟਿਵਾ ਦੇ ਉੱਪਰ ਦੇਖ ਕੇ ਇਹਨੇ ਸਾਡੇ ਉੱਪਰ ਐਕਟਿਵਾ ਸੁੱਟ ਕੇ ਭੱਜਣ ਲੱਗਿਆ ਤੇ ਨਾਲ ਦੀ ਨਾਲ ਇਹਨੇ ਸਾਡੇ ਉੱਪਰ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਉਹ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ, ਅਸੀਂ ਪਹਿਲਾਂ ਤਾਂ ਹਵਾਈ ਫਾਇਰ ਕੀਤੇ, ਲੇਕਿਨ ਇਹ ਬੰਦੇ ਨੇ ਜਿਹੜਾ ਸੀਗਾ ਫਿਰ ਵੀ ਫਾਇਰਿੰਗ ਜਿਹੜੀ ਸੀਗੀ ਆਪਣੀ ਜਾਰੀ ਰੱਖੀ ਤੇ ਉਹਦੇ ਵਿੱਚੋਂ ਇੱਕ ਜਿਹੜੇ ਗੋਲੀ ਜਿਹੜੀ ਸੀਗੀ ਉਹ ਇਹਦੇ ਪੈਰ ਦੇ ਵਿੱਚ ਲੱਗੀ ਤੇ ਇੰਜਰਡ ਹੋ ਗਿਆ ਸੀਗਾ। ਇਸ ਸੰਬੰਧੀ ਜਿਹੜਾ ਹੈਗਾ ਇਸ ਅਕਿਊਜ਼ਡ ਦੇ ਉੱਪਰ ਆਪਾਂ ਮੁਕੱਦਮਾ ਵੀ ਦਰਜ ਕੀਤਾ ਹੈ। ਫਿਲਹਾਲ ਦੀ ਘੜੀ ਦੇ ਵਿੱਚ ਇਹਨੂੰ ਆਪਾਂ ਹਸਪੀਟਲ ਸ਼ਿਫਟ ਕਰ ਦਿੱਤਾ ਸੀਗਾ ਕੱਲ੍ਹ ਸ਼ਾਮ ਨੂੰ, ਤਾਂ he is fine as of now, under treatment.
Doctor ਸਾਹਿਬ, ਜਿਵੇਂ ਨਸ਼ਿਆਂ ਦੀ ਗੱਲ ਕੀਤੀ ਆ, ਮੁਹਿੰਮ ਚੱਲ ਰਹੀ ਆ ਨਸ਼ਿਆਂ ਨੂੰ ਲੈ ਕੇ, ਇੱਕ 31 ਮਈ ਤੱਕ ਲਾਸਟ ਜਿਹੜਾ ਸਰਕਾਰ ਬੜੀ ਸਖਤ ਹੈਗੀ ਹੈ ਨਸ਼ਿਆਂ ਨੂੰ ਲੈ ਕੇ। ਇਹ ਇੱਕ ਜਿਹੜੀ ਗੱਲ ਕੀਤੀ ਹੈ ਤੁਸੀਂ, ਇੱਕ ਜਿਹੜਾ ਕਿ ਉਸ ਜਿਹੜਾ ਤੁਹਾਡੇ ਹੋਰ ਵੀ ਨਸ਼ਿਆਂ ਦੀ ਮੁਹਿੰਮ ਨੂੰ ਲੈ ਕੇ ਜੇ ਵੱਖ-ਵੱਖ ਥਾਵਾਂ ਤੇ ਬੜੀ ਮਤਲਬ ਸਖਤੀ ਦੇ ਨਾਲ ਕੀਤੀ ਜਾਂਦੀ ਹੈ। ਪਿਛਲੇ ਸਮੇਂ ਜਿਹੜੇ ਐਡਿਕਟਡ ਸੀਗੇ ਜਾਂ ਜਿਹੜੇ ਵੇਚਦੇ ਸੀਗੇ, ਉਹਨਾਂ ਦੇ ਘਰਾਂ ਨੂੰ ਵੀ ਜਿਹੜਾ ਸਰਕਾਰ ਵੱਲੋਂ ਜ਼ਬਤ ਕੀਤਾ ਗਿਆ ਜਾਂ ਕਿਸ ਤਰ੍ਹਾਂ ਜੋ ਵੀ ਕਾਰਵਾਈ ਕੀਤੀ ਗਈ ਹੈ। ਸੋ ਹੁਣ ਤੱਕ ਜਿਹੜੇ ਆ ਕਿੰਨੇ ਕੁ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਪਾਂ ਜਿਹੜੇ ਐਡਿਕਟਡ ਬੰਦੇ ਜਾਂ ਨਸ਼ਾ ਜਿਹੜੇ ਵੱਡੇ ਜਿਹਨਾਂ ਨੂੰ ਪੰਜਾਬੀ 'ਚ ਕਿਹਾ ਜਾਂਦਾ, ਉਹ ਕਿੰਨੇ ਕੁ ਅਰੈਸਟ ਕਰ ਚੁੱਕੇ ਹੋ ਜਾਂ ਕਿੰਨਿਆਂ ਦੇ ਖਿਲਾਫ ਕਾਰਵਾਈ?
ਦੇਖੀਏ, ਸਾਡੇ ਵਿੱਚ ਅਸੀਂ ਜਿਹੜੇ ਸੀਗੇ ਨਸ਼ਾ ਤਸਕਰ ਜਿਹੜੇ ਹੈਗੇ, ਇਹਨਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਇੱਕ ਤਾਂ ਜਿਹੜੇ ਡਰੱਗ ਪੈਡਲਰ ਜਿਹੜੇ ਹੈਗੇ ਤੇ ਇੱਕ ਜਿਹੜੇ ਤੁਹਾਡੇ ਡਰੱਗ ਸਮਗਲਰਸ ਹੈ। ਪੈਡਲਰਸ ਜਿਹੜੇ ਹੈਗੇ ਛੋਟੇ ਲੈਵਲ ਦੇ ਉੱਪਰ ਜਿਹੜੀ ਹੈਗੀ ਹੈ ਕੋਈ ਸੇਵਨ ਵੀ ਕਰਦਾ ਤੇ ਨਾਲ ਦੀ ਨਾਲ ਵੇਚਦਾ ਵੀ ਹੈ। ਜਿਹੜੇ ਸਪਲਾਇਰ ਜਿਹੜੇ ਹੁੰਦੇ, ਇਹ ਥੋੜ੍ਹੇ ਵੱਡੇ ਪੱਧਰ ਦੇ ਉੱਪਰ ਹੁੰਦੇ, ਜਿਹੜੇ ਪੂਰੇ ਏਰੀਏ ਦੇ ਵਿੱਚ, ਜ਼ਿਆਦਾ ਏਰੀਏ ਦੇ ਵਿੱਚ ਜਿਹੜੀ ਇਹਨਾਂ ਦੀ ਸਪਲਾਈ ਹੁੰਦੀ ਹੈ। ਇਹ ਅਗਰ ਆਪਾਂ ਕਾਊਂਟ ਕੀਤੇ ਹੋਏ ਆ, ਇਹਦੇ ਵਿੱਚ ਆਪਾਂ 111 ਦੇ ਕਰੀਬ ਪੈਡਲਰਸ ਤੇ 68 ਦੇ ਕਰੀਬ ਜਿਹੜੇ ਹੈਗੇ ਸਾਡੇ ਜਿਹੜੇ ਸਪਲਾਇਰਸ ਜਿਹੜੇ ਹੈਗੇ ਆ, ਉਹ ਆਇਡੈਂਟੀਫਾਈ ਕੀਤੇ ਆ, ਜਿਨ੍ਹਾਂ ਦੇ ਵਿੱਚੋਂ ਇਸ ਮੁਹਿੰਮ ਦੇ ਦੌਰਾਨ ਜਿਹੜੇ ਹੈਗੇ ਆਲਮੋਸਟ 80% ਬੰਦੇ ਜਿਹੜੇ ਹੈਗੇ ਆਲਰੇਡੀ ਆਪਾਂ ਅਰੈਸਟ ਕਰ ਚੁੱਕੇ ਆ।
ਹੁਣ ਜਿਹੜਾ 31 ਮਈ ਤੱਕ ਦਾ ਜਿਹੜੀ ਡੈਡਲਾਈਨ ਮਿਲੀ ਹੈ, ਤੇ ਆਪਾਂ 100% ਜਿਹੜੇ ਸਾਡੇ ਲਿਸਟਡ ਬੰਦੇ ਹੈਗੇ, ਜਿਹੜੇ ਬੰਦੇ ਨੂੰ ਆਪਾਂ ਏਅਰਮਾਰਕ ਕੀਤਾ ਹੋਇਆ, ਉਹਨਾਂ ਨੂੰ ਆਪਾਂ ਜ਼ਰੂਰ ਅਰੈਸਟ ਕਰਕੇ ਉਹਨਾਂ ਨੂੰ ਬਣਦੀ ਸਜ਼ਾ ਵਾਲੀ ਸਾਈਡ ਭੇਜਾਂਗੇ ਜੀ।
ਐਂਡ ਡਾਕਟਰ ਸਾਹਿਬ, ਹੁਣ ਤੱਕ ਜਿਹੜੀ ਪ੍ਰਾਪਰਟੀਆਂ ਜਿਹੜੀਆਂ ਜ਼ਬਤ ਕੀਤੀਆਂ, ਕਿੰਨੇ ਕੁ ਲੋਕਾਂ ਦੀਆਂ ਕਰ ਚੁੱਕੇ ਹੋ ਅੱਜ, ਕਿੰਨੀ ਕੁ ਅਮਾਉਂਟ ਸੀ ਜਾਂ ਕਿੰਨਾ ਕੁ ਜਿਹੜਾ ਉਹਨਾਂ ਨੂੰ ਪਏ?
ਦੇਖੀਏ, ਸਾਡੇ ਜਿਹੜਾ ਪ੍ਰਾਪਰਟੀ ਜਿਹੜੀ ਹੈਗੀ ਹੈ ਤਕਰੀਬਨ 85 ਲੱਖ ਰੁਪਏ ਦੀ ਜਿਹੜੀ ਆਲਰੇਡੀ ਆਪਾਂ ਜ਼ਬਤ ਕੀਤੀ ਹੋਈ ਹੈ। ਕੁਛ ਇੱਕ ਜਿਹੜੀਆਂ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ, ਕੁਛ ਇੱਕ ਟਾਂਡੇ ਏਰੀਆ ਦੀ ਜਿਹੜੀਆਂ ਹੈਗੀਆਂ ਸਾਡੀਆਂ ਪਾਈਪਲਾਈਨ ਦੇ ਵਿੱਚ ਹੈ, ਤਾਂ ਜਲਦ ਹੀ ਜਿਹੜੇ ਹੈਗੇ ਆਪਾਂ ਕੰਪੀਟੈਂਟ ਅਥਾਰਟੀ ਤੋਂ ਅਸੀਂ ਇਹਨਾਂ ਦੇ ਆਰਡਰ ਲੈ ਕੇ ਆਪਾਂ ਉਹਨਾਂ ਦੀ ਪ੍ਰਾਪਰਟੀਆਂ ਵੀ ਜ਼ਬਤ ਕਰਾਂਗੇ। ਤੇ ਇਸ ਸੰਬੰਧੀ ਜਿਹੜਾ ਹੈਗਾ ਜਦੋਂ ਵੀ ਸਾਡੇ ਕੋਲ ਇਸ ਤਰ੍ਹਾਂ ਦੇ ਆਰਡਰ ਮੌਸੂਲ ਹੋਣਗੇ, ਤੁਹਾਡੇ ਥਰੂ ਜਿਹੜਾ ਹੈਗਾ ਆਪਾਂ ਪਬਲਿਕ ਨੂੰ ਵੀ ਜ਼ਰੂਰ ਇਸ ਬਾਰੇ ਦੱਸਾਂਗੇ।
ਡਾਕਟਰ ਸਾਹਿਬ, ਇੱਕ ਹੋਰ ਨਸ਼ਿਆਂ ਨੂੰ ਲੈ ਕੇ ਬਹੁਤ ਸਾਰੇ ਨੌਜਵਾਨ ਬਾਈ ਚਾਂਸ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਗਏ, ਜਿਹਦੇ ਵਿੱਚ ਪੁਲਿਸ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ ਰਲ ਕੇ ਡੀ ਐਡਿਕਸ਼ਨ ਸੈਂਟਰਸ ਵੱਲੋਂ ਵੀ ਇੱਕ ਉਪਰਾਲਾ ਕੀਤਾ ਜਾਂਦਾ ਵੀ ਉਹ ਪੁਲਿਸ ਵੱਲੋਂ ਵੀ ਹੈਲਪ ਕੀਤੀ ਜਾਂਦੀ, ਉਹਨਾਂ ਨੂੰ ਦਾਖਲ ਵੀ ਕਰਾਇਆ ਜਾਂਦਾ, ਇਹੋ ਜਿਹੇ ਕੁਛ?
ਬਿਲਕੁਲ ਜੀ ਬਿਲਕੁਲ। ਸਾਡੇ ਕੋਲ ਜਦੋਂ ਵੀ ਸਾਨੂੰ ਪਤਾ ਲੱਗਦਾ ਹੈ, ਪਬਲਿਕ ਦੱਸਦੀ ਹੈ ਕਿ ਇਹ ਬੰਦਾ ਜਿਹੜਾ ਹੈਗਾ ਨਸ਼ਾ ਕਰਨ ਦਾ ਆਦੀ ਹੈ, ਤੇ ਸਾਡੇ ਵੱਲੋਂ ਜਿਹੜਾ ਮੈਡੀਕਲ ਡਿਪਾਰਟਮੈਂਟ ਹੈ ਉਹਨਾਂ ਦੇ ਨਾਲ ਪ੍ਰੋਪਰ ਰਾਬਤਾ ਹੈ। ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਾਣ ਦੀ। ਅਗਰ ਲੋੜ ਪੈਂਦੀ ਹੈ ਕਿ ਉਹਨੂੰ ਆਊਟ ਪੇਸ਼ੈਂਟ ਵਾਰਡ ਦੇ ਵਿੱਚ ਲੈ ਕੇ ਜਾਣਾ, ਤਾਂ ਓਟ ਸੈਂਟਰਾਂ ਦੇ ਵਿੱਚ ਵੀ ਉਹਨਾਂ ਦੀ ਟਰੀਟਮੈਂਟ ਜਿਹੜੀ ਹੈਗੀ ਹੈ ਉਹਨਾਂ ਦੇ ਵਿੱਚ ਆਪਾਂ ਹੈਲਪ ਕਰੀਦਾ। ਵੈਸੇ ਵੀ ਜਿਹੜਾ NDPS act ਜਿਹੜਾ ਹੈਗਾ, ਉਹ ਸਾਨੂੰ ਉਹਦੇ ਵਿੱਚ ਪ੍ਰੋਵੀਜ਼ਨਸ ਹੈਗੀਆਂ ਕਿ ਅਗਰ ਕੋਈ ਬੰਦਾ ਨਸ਼ਾ ਪੀਣ ਦਾ ਆਦੀ ਹੈ ਤਾਂ ਅਸੀਂ ਕੋਰਟ ਨੂੰ ਰਿਕੁਐਸਟ ਕਰ ਸਕਦੇ ਹਾਂ ਕਿ ਇਸ ਬੰਦੇ ਨੂੰ ਥੋੜ੍ਹਾ ਨਾ ਲੀਨੀਐਂਟਲੀ ਇਸ ਬੰਦੇ ਨਾਲ ਪੇਸ਼ ਆਵੇ, ਸੋ that ਕਿ ਉਹਨੂੰ ਆਪਾਂ ਇੱਕ ਚਾਂਸ ਦਈਏ ਮੇਨ ਸਟ੍ਰੀਮ ਨਾਲ ਜੁੜਨ ਦਾ।
ਸਰ, ਉਹਦੇ ਲਈ ਪ੍ਰਾਵਧਾਨ ਹੈ ਕੋਈ ਰਿਜ਼ਕ ਦਾ ਕਮਾਈ ਦਾ ਸਾਧਨ ਉਹਨੂੰ ਪੁਲਿਸ ਵੱਲੋਂ ਵੀ ਮੁਹੱਈਆ ਜਾਂ ਸਿਵਲ ਪ੍ਰਸ਼ਾਸਨ ਵੱਲੋਂ ਵੀ? ਬਹੁਤ ਸਾਰੇ ਬੱਚੇ ਜਿਹੜੇ ਹੈਗੇ ਆ ਉਹ ਛੱਡਣਾ ਚਾਹੁੰਦੇ ਔਰ ਉਹਨਾਂ ਨੂੰ ਉੱਥੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਕਈ ਤਰ੍ਹਾਂ ਦੀ ਚੀਜ਼ਾਂ ਮੁਹੱਈਆ ਕੀਤੀਆਂ ਜਾਂਦੀਆਂ ਤਾਂ ਕਿ ਆਉਣ ਵਾਲੇ ਸਮੇਂ 'ਚ ਬਾਹਰ ਆ ਕੇ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ।
ਬਿਲਕੁਲ ਬਿਲਕੁਲ, ਜਿਹੜੇ ਸਾਡੇ ਰੀਹੈਬਿਲਿਟੇਸ਼ਨ ਸੈਂਟਰਸ ਹੁੰਦੇ ਆ, ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਸਕਿੱਲ ਡਿਵੈਲਪਮੈਂਟ ਪ੍ਰੋਗਰਾਮ ਵੀ ਚੱਲਦੇ ਆ। ਵੈਸੇ ਵੀ ਸਾਡੇ ਵੱਲੋਂ ਜਿਹੜਾ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਸਾਡੀ ਇੱਕ ਜਿਹੜਾ ਯੂਨਾਈਟਿਡ ਇੱਕ ਪ੍ਰੋਗਰਾਮ ਜਿਹਾ ਬਣਿਆ ਹੋਇਆ, ਇਹਦੇ ਵਿੱਚ ਸਾਡੇ ਨੂੰ ਜਦੋਂ ਵੀ ਕੋਈ ਬੰਦਾ ਅਪਰੋਚ ਕਰਦਾ ਹੈ, ਸਾਡੇ ਜਿਹੜੇ ਸਕਿੱਲ ਡਿਵੈਲਪਮੈਂਟ ਸਾਡੇ ਜਿਹੜੇ ਡਿਪਾਰਟਮੈਂਟਸ ਹੈਗੇ ਆ, ਉਹਨਾਂ ਦੇ ਥਰੂ ਆਪਾਂ ਇਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਮਦਦ ਆ ਪ੍ਰੋਵਾਈਡ ਕਰਦੇ ਵੀ ਹਾਂ ਔਰ ਅਪੀਲ ਕਰਾਂਗੇ ਆਉਣ ਵਾਲੇ ਟਾਈਮ 'ਚ ਕਰਾਂਗੇ ਵੀ।
ਡਾਕਟਰ ਸਾਹਿਬ, ਜਿਹੜਾ ਇਸ ਵੇਲੇ ਮੌਜੂਦਾ ਹਾਲਾਤ ਬਣੇ ਹੋਏ ਆ, ਉਹਨਾਂ ਦਾ ਹੁਸ਼ਿਆਰਪੁਰ ਜ਼ਿਲ੍ਹੇ 'ਚ ਕਿੰਨਾ ਕੁ ਜਿਹੜਾ ਹੈ ਕੋਈ ਕਿੱਦਾਂ ਦੀ ਸਥਿਤੀ ਹੈ?
ਸਥਿਤੀ ਬਿਲਕੁਲ ਪੀਸਫੁਲ ਹੈ ਜੀ। ਤੁਹਾਡੇ ਮਾਧਿਅਮ ਰਾਹੀਂ ਦੱਸੂੰਗਾ ਕਿ ਕਿਸੇ ਤਰ੍ਹਾਂ ਦੀਆਂ ਫੇਕ ਨਿਊਜ਼ ਜਿਹੜੀਆਂ ਹੈਗੀਆਂ ਉਹ ਤੇ ਜਿਹੜੇ ਰਿਊਮਰਸ ਜਿਹੜੇ ਹੈਗੇ ਆ, ਉਹਨਾਂ ਤੋਂ ਪਰੇ ਰਹਿਣ, because ਅਸਲੀਅਤ ਕੁਝ ਹੋਰ ਹੁੰਦੀ ਹੈ, ਲੇਕਿਨ ਜਿਹੜੀਆਂ ਫੇਕ ਨਿਊਜ਼ ਆ ਉਹਦੇ ਨਾਲ ਜਿਹੜਾ ਹੈਗਾ ਡਰ ਦਾ ਮਾਹੌਲ ਪੈਦਾ ਹੋ ਜਾਂਦਾ ਏਰੀਆ ਦੇ ਵਿੱਚ।
ਸਾਡੇ ਵੱਲੋਂ ਜਿਹੜਾ ਹੈਗਾ ਕੰਟਰੋਲ ਰੂਮ ਵੀ ਐਸਟੈਬਲਿਸ਼ ਕੀਤਾ ਗਿਆ। ਅਗਰ ਕਿਸੇ ਬੰਦੇ ਨੂੰ ਕੋਈ ਜਾਣਕਾਰੀ ਚਾਹੀਦੀ ਹੁੰਦੀ ਹੈ ਤੇ ਕੰਟਰੋਲ ਰੂਮ ਦੇ ਉੱਪਰ ਤੁਸੀਂ ਉਹਦੀ ਜਾਣਕਾਰੀ ਲੈ ਸਕਦੇ ਹੋ।
ਤੇ ਸਰ, ਪਿੰਡਾਂ ਦੇ ਵਿੱਚ ਲਾਈਟਸ ਨੂੰ ਲੈ ਕੇ, ਬਲੈਕ ਲਾਈਟਸ ਨੂੰ ਲੈ ਕੇ ਬੜਾ ਇੱਕ ਰਾਤ ਦੇ ਵੀ, ਰਾਤ ਡੀਸੀ ਮੈਮ ਨੇ ਤਕਰੀਬਨ 8:30 ਵਜੇ ਬੜਾ ਐਗਜ਼ੈਕਟ ਟਾਈਮ ਵੀ ਬੋਲਿਆ ਉਹਨਾਂ ਨੇ, ਲੋਕਾਂ ਨੂੰ ਬੜਾ ਦਿੱਤਾ ਹੈ ਵੀ ਵਧੀਆ ਤਰੀਕੇ ਨਾਲ ਤੁਸੀਂ ਰਹੋ, ਕਿਸ ਤਰ੍ਹਾਂ ਦੀ ਕੋਈ ਹੈ ਨਹੀਂ, ਪੀਸਫੁਲ ਹੈ। ਉਸ ਤਰੀਕੇ ਨੂੰ ਆਪਾਂ ਕਿਸ ਤਰ੍ਹਾਂ ਦੇਖ ਸਕਦੇ ਹਾਂ ਵੀ ਜੇ ਇਸ ਵੇਲੇ ਇਸ ਮੌਜੂਦਾ, ਜਿਵੇਂ ਕਿ ਅੱਜ ਦਾ ਵੀ ਡੀਸੀ ਮੈਮ ਨੇ ਇੱਕ ਮੈਸੇਜ ਕਨਵੇ ਕੀਤਾ ਹੈ ਲੋਕਾਂ ਤੱਕ ਵੀ ਜਿਹੜਾ ਕਿਸੇ ਵੀ ਤਰ੍ਹਾਂ ਦਾ ਬਾਹਰ ਨਹੀਂ ਜਾਣਾ ਜਾਂ ਟਾਈਮ ਟੂ ਟਾਈਮ ਅਨਸੈਸਰੀ ਕਿਤੇ ਹੋਰ ਕਿਤੇ ਜਾ ਨਹੀਂ ਸਕਦੇ, ਇਹਦੇ ਲਈ?
ਦੇਖੀਏ, ਜਿਹੜਾ ਬਲੈਕ ਆਊਟ ਹੈ, ਜਦੋਂ ਵੀ ਪ੍ਰਸ਼ਾਸਨ ਵੱਲੋਂ ਬਲੈਕ ਆਊਟ ਦਾ ਸਮੇਂ ਨਿਰਧਾਰਿਤ ਕੀਤਾ ਜਾਂਦਾ ਹੈ ਤੇ ਹਰ ਇੱਕ ਬੰਦੇ ਦੀ, ਚਾਹੇ ਸ਼ਹਿਰੀ ਹੈ ਚਾਹੇ ਪਿੰਡ ਦੇ ਵਿੱਚ ਰਹਿਣ ਵਾਲਾ ਬੰਦਾ ਹੈ, ਉਹਨਾਂ ਨੂੰ ਸਾਡੀ ਅਪੀਲ ਹੈ ਕਿ ਉਹ ਬਲੈਕ ਆਊਟ ਦਾ ਜਿਹੜਾ ਪ੍ਰੋਪਰ ਤਰੀਕੇ ਦੇ ਨਾਲ ਉਹਦੀ ਪਾਲਣਾ ਕੀਤੀ ਜਾਵੇ। ਇਹ ਤੁਹਾਡੀ ਵੀ ਸੇਫਟੀ ਹੈਗੀ ਹੈ ਤੇ ਤੁਹਾਡੇ ਸਰਾਊਂਡਿੰਗਸ ਬੰਦਿਆਂ ਦੀ ਵੀ ਸੇਫਟੀ ਵਾਸਤੇ ਇਹ ਬਲੈਕ ਆਊਟ ਦੀ ਪਾਲਣਾ ਕਰਨਾ ਬਹੁਤ ਜ਼ਰੂਰੀ ਹੈ।
ਐਂਡ ਡਾਕਟਰ ਸਾਹਿਬ, ਹੋਰ ਕੋਈ ਗੱਲ ਇਸ ਗੁਫ਼ਤਗੂ ਦੇ ਦੌਰਾਨ ਮੈਂ ਕੋਈ ਕਰਨੀ ਭੁੱਲ ਗਿਆ, ਚਾਹੇ ਨਸ਼ਿਆਂ ਨੂੰ ਲੈ ਕੇ, ਚਾਹੇ ਮੁਹਿੰਮ ਨੂੰ ਲੈ ਕੇ, ਚਾਹੇ ਮੌਜੂਦਾ ਹਾਲਾਤਾਂ ਨੂੰ ਲੈ ਕੇ, ਕੋਈ ਇਸ ਤਰ੍ਹਾਂ ਦੀ ਗੱਲ ਜਿਹੜੀ ਆਪਣੇ ਜ਼ਿਲ੍ਹਾ ਵਾਸੀ ਜਾਂ ਪੰਜਾਬ ਜਿਵੇਂ ਕਿਸੇ ਦੇ ਨਾਲ?
ਦੇਖੀਏ ਜੀ, ਸਾਡਾ ਜਿਹੜਾ ਮੇਨ ਮੋਟਿਵ ਜਿਹੜਾ ਇਸ ਟਾਈਮ ਦੇ ਵਿੱਚ ਜਿਹੜਾ ਹੈਗਾ ਉਹ ਨਸ਼ਿਆਂ ਦੇ ਵਿਰੁੱਧ ਹੈਗਾ, ਜਿਵੇਂ ਆਲਰੇਡੀ ਤੁਹਾਨੂੰ ਦੱਸ ਚੁੱਕੇ ਹਾਂ। ਸਾਡੀ ਜਿਹੜੀ ਪੂਰੀ ਟੋਟਲ ਕਮਿਟਮੈਂਟ ਜਿਹੜੀ ਹੈਗੀ ਆ ਡਾਊਨ ਦੀ ਲਾਈਨ, ਅਸੀਂ ਇਸ ਮੁਹਿੰਮ ਦੇ ਵਿੱਚ ਲੱਗੇ ਹੋਏ ਹਾਂ ਤਾਂ definitely we'll get success in that.
ਠੀਕ, ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਡਾਕਟਰ ਮੁਕੇਸ਼ ਕੁਮਾਰ ਐਸਪੀ।